ਇਹ ਫਿਰ ਜਦੋਂ ਅਮਰਜੋਤ ਨਾਲ ਮੈਰਿਜ ਹੋ ਗਈ, ਇਹ ਜਮਾਲਪੁਰ ਘਰ ਲੈ ਲਿਆ ਇਹਨਾਂ ਨੇ, ਤੇ ਇੱਥੇ ਅਸੀਂ ਕਿਰਾਏ ਦਾ ਕਮਰਾ ਲਿਆ ਸੀ ਬੱਸ ਅੱਡੇ ਕੋਲੇ ਆਪਣੇ ਦਫ਼- ਦਫ਼ਤਰਾਂ ਦੇ ਨੇੜੇ, ਵੀ ਚੱਲ ਕਿਤੇ ਬੈਠਣਾ ਪੈਂਦਾ।
ਦਫ਼ਤਰ ਦੇ ਨੇੜੇ। ਹੂੰ।
ਤੇ ਮੈਨੂੰ ਕਹਿੰਦੇ ਯਾਰ ਇੱਥੇ ਕੋਈ ਛੋਟਾ ਮੋਟਾ ਮਕਾਨ ਲੱਭ ਲਾ ਵੀ ਆਪਾਂ ਤੇਰੇ ਨਾਂ ਹੀ ਲਵਾ ਦੇਣਾ।
ਅੱਛਾ।
ਤੇ ਮੈਂ ਕਿਹਾ ਚਲੋ ਲੱਭ ਲੈਂਦੇ ਹਾਂ। ਤੇ ਉਹ ਜਣੇ ਦਾ ਲੱਭਦੇ ਕਰਦੇ ਹੀ ਬਸ ਇਹ ਪਤਾ ਹੀ ਨਹੀਂ ਸੀ ਵੀ ਇਹ ਦਿਨ ਇੰਨੇ ਨੇੜੇ ਆ, ਵੀ ਉਹਨਾਂ ਉਹਨਾਂ ਦੇ ਜਾਣ ਦਾ ਸਮਾਂ ਇੰਨਾ ਨੇੜੇ ਰਹਿ ਗਿਆ।
ਹੂੰ।
ਤੇ ਜਾਣੀ ਦਾ ਉਹ ਕਿਸਮਤ 'ਚ ਨਹੀਂ ਹੋਇਆ। ਹਾਲਾਂਕਿ ਉਹਨਾਂ ਦੀ ਤਮੰਨਾ ਦਿਲੋਂ ਇਹ ਸੀ ਵੀ ਮੈਂ ਤੈਨੂੰ ਮਕਾਨ ਲੈ ਕੇ ਦੇ ਦਿਆਂ, ਵੀ ਤੈਨੂੰ ਕਿਰਾਏ 'ਤੇ ਨਾ ਫਿਰਨਾ ਪਵੇ।
ਅੱਛਾ।
ਕਹਿੰਦਾ ਇਸ ਤਰ੍ਹਾਂ ਦੇ ਅਮ, ਜਦੋਂ ਇੰਨੀ ਇੰਨਾ ਕਿਸੇ ਦੇ ਦਿਲ 'ਚ ਸਾਡਾ ਵੀ ਸਤਿਕਾਰ ਹੋਵੇ, ਤੇ ਉਹਨਾਂ ਦਾ ਤਾਂ ਸਾਡੇ ਦਿਲ 'ਚ ਸੀਗਾ ਹੀ, ਤੇ ਉਹ ਵੀ ਸਾਡਾ ਪਿਆਰ ਕਰਦੇ ਸੀ।
ਹੂੰ।
ਤੇ ਉਸ ਟਾਈਮ ਤੇ ਕਿੱਡੀ ਵੱਡੀ ਗੱਲ ਆ ਵੀ ਕਿਸੇ ਨੂੰ ਘਰ ਲੈ ਕੇ ਦੇਣਾ।
ਘਰ ਲੈ ਕੇ ਦੇਣਾ, ਬਿਲਕੁਲ ਬਿਲਕੁਲ।
ਹੈਂ? ਹਾਂ, ਚਾਹੇ ਉਦੋਂ ਪੰਜ ਸੱਤ ਲੱਖ ਦਾ ਹੀ ਸੀ, ਚਾਰ ਲੱਖ ਦਾ ਹੋਊਗਾ, ਪਰ ਫਿਰ ਵੀ ਬਹੁਤ ਵੱਡੀ ਰਕਮ ਹੁੰਦੀ ਆ ਉਸ ਉਸ ਹਿਸਾਬ ਨਾਲ ਵੀ ਚਾਰ ਚਾਰ ਹਜ਼ਾਰ ਪੰਤਾਲੀ ਸੌ ਪੇਮੈਂਟ ਸੀਗੀ, ਤੇ ਐਡਾ ਦਿਲ ਕੱਢਣਾ ਬੰਦੇ ਨੇ, ਠੀਕ ਹੈ ਨਾ।
ਹੂੰ। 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 ਭਰੋਸਾ ਬਹੁਤ ਜ਼ਰੂਰੀ ਹੁੰਦਾ, ਜਿੱਦਾਂ ਤੁਸੀਂ ਕਿਹਾ ਕਿ ਮੈਂ ਬੈਂਕ ਵਗੈਰਾ ਦੇ ਕੰਮ ਮੈਂ ਹੀ ਵੇਖਦਾ ਸੀ।
ਹਾਂ, ਮੈਂ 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 ਮੈਨੂੰ ਪਤਾ ਕੀ ਆ, ਅਹ, ਉਹ ਬੜਾ ਨਾ ਘਰੋਂ ਗਿਣ ਕੇ ਲਿਆਉਂਦੇ ਸੀ ਬੈਸ ਰੁਪਈਏ।
ਅੱਛਾ।
ਅਖਬਾਰ 'ਚ ਲਪੇਟ ਕੇ ਲਿਆਉਂਦੇ ਸੀ, ਅਖਬਾਰ 'ਚ ਲਪੇਟ ਕੇ ਆਏ ਤੇ ਜਿਹੜੇ ਆਸੇ-ਪਾਸੇ ਦੇ ਨੇ ਫੜਾ ਕੇ ਤੇ ਪ੍ਰੋਗਰਾਮ ਤੇ ਚਲੇ ਜਾਣਾ।
ਹੂੰ। ਹੂੰ।
ਅਹ ਦੁੱਗਰੀ ਜਾਂ ਆਈ, ਬੈਂਕ ਦਾ ਨਾਮ ਨਹੀਂ ਲੈਂਦੇ ਸੀ, ਦੁੱਗਰੀ ਜਾਂ ਆਈ। ਉਹ ਜਿਹੜੇ ਆਸੇ-ਪਾਸੇ ਵਾਲੇ ਦਫ਼ਤਰਾਂ ਦੇ ਮੁੰਡੇ ਬਹਿੰਦੇ ਸੀ ਨਾ, ਉਹਨਾਂ ਨੇ ਮੈਨੂੰ ਕਹਿਣਾ ਵੀ ਤੂੰ ਰੋਟੀ ਇਕੱਲਾ ਖਾ ਲੈਂਦਾ, ਤੇਰੀ ਆਸਤਾ ਅੱਜ ਹੀ ਤੈਨੂੰ ਰੋਟੀ ਦੇ ਕੇ ਗਏ ਆ।
ਹੂੰ।
ਉਹਨਾਂ ਦੇ ਭੁਲੇਖੇ 'ਚ ਵੀ ਖਨੀ ਰੋਟੀ ਲਪੇਟ ਕੇ ਲਿਆਂਦੀ, ਉਹ 'ਚ ਪਰੌਠੇ ਪਰੂਠੇ ਹੋਣੇ ਆ, ਹੈਂ।
ਅੱਛਾ, ਕਿ ਉਹਨਾਂ ਨੂੰ ਨਹੀਂ ਪਤਾ ਸੀ ਕੀ ਹੈ ਉਹਦੇ ਵਿੱਚ।
ਆਹੋ, ਤੇ ਉਹ ਮੈਂ ਕਿਹਾ ਯਾਰ ਉਹ ਤਾਂ ਕਿਸੇ ਨੂੰ ਰੋਟੀ ਖਵਾਉਣੀ ਸੀਗੀ, ਆਉਣਾ ਸੀਗਾ ਕਿਸੇ ਨੇ।
ਹਾਂ।
ਤੇ ਜਾਣੀ ਦਾ ਇੱਦਾਂ ਦਾ ਹੁੰਦਾ ਸੀ, ਮੈਂ ਬੈ- ਬੈਂਕ ਆਉਣਾ, ਬੈਂਕ ਉਹਨਾਂ ਦੀ ਕਾਪੀ ਬੈਂਕ 'ਚ ਹੀ ਪਈ ਹੁੰਦੀ ਸੀ।
ਅੱਛਾ।
ਉਹ ਮੈਨੇਜਰ ਉਹਨਾਂ ਦਾ ਵਾਕਫ ਸੀਗਾ, ਮੈਂ ਉਹਦੇ ਮੂਹਰੇ ਉਵੇਂ ਹੀ ਰੱਖਣੇ, ਉਹਨੇ ਗਿਣ ਕੇ ਮੈਨੂੰ ਉਹ ਸਲਿੱਪ ਦੇ ਦੇਣੀ, ਬਸ ਆਹ ਐਂ ਸੀਗਾ। ਉਹ ਮੈਨੇਜਰ ਹੀ ਗਿਣਦਾ ਸੀ ਵੀ ਕਿੰਨੀ ਪੇਮੈਂਟ ਆ, ਤੇ ਜਾਂ ਉਹ ਘਰੋਂ ਗਿਣ ਕੇ ਲਿਆਉਂਦੇ ਸੀ।
ਹੂੰ। ਪਰ ਵੇਖ ਲਓ, ਇਹ ਭਰੋਸੇ ਨਾਲ ਹੀ ਜਿਹੜੇ ਰਿਸ਼ਤੇ ਬਣਦੇ ਹੁੰਦੇ ਆ।
ਇਸ ਤਰ੍ਹਾਂ ਦਾ ਨਹੀਂ, ਭਰੋਸਾ ਬਹੁਤ ਬਹੁਤ ਭਰੋਸਾ ਭਰੋਸਾ। ਚਲੋ ਵਾਹਿਗੁਰੂ ਦੀ ਕਿਰਪਾ ਵੀ ਅੱਜ ਵੀ ਜਦੋਂ ਮੈਂ ਯਾਦ ਕਰਦਾ ਨਾ ਵੀ ਉਹਨਾਂ ਨਾਲ ਮੈਥੋਂ ਕੋਈ ਬੇਈਮਾਨੀ ਤਾਂ ਨਹੀਂ ਮੈਥੋਂ ਹੋਈ, ਫਿਰ ਜਦੋਂ ਮੈਂ ਲੇਖਾ ਜੋਖਾ ਲਾਉਣਾ ਵੀ ਨਹੀਂ ਹੋਈ, ਫਿਰ ਮੈਂ ਸ਼ੁਕਰ ਕਰਦਾ ਰੱਬ ਦਾ ਵੀ ਮੇਰੇ ਦਿਲ 'ਚ ਇਹੋ ਜਿਹੀ ਖੋਟ ਉਸ ਟਾਈਮ ਨਹੀਂ ਆਈ, ਤੇ ਜਿਹੜਾ ਅੱਜ ਤੱਕ ਮੈਂ ਤੁਰਿਆ ਫਿਰਦਾ ਤੇ ਮੈਨੂੰ ਰੋਟੀ ਪਾਣੀ ਮਿਲੀ ਜਾਂਦਾ, ਤੇ ਅੱਜ ਉਹਨਾਂ ਦੀ ਬਦੌਲਤ ਹੀ ਮੈਂ ਤੁਹਾਡੇ ਨਾਲ ਬੈਠਾ।
ਹੂੰ। ਹੂੰ। ਜਿੱਦਾਂ ਮੈਂ ਭਰੋਸੇ ਦੀ ਗੱਲ ਕੀਤੀ ਹੈ ਨਾ, ਉਹ ਕੀ ਉਹਨਾਂ ਦਾ ਸੁਭਾਅ ਕੀ ਸੀਗਾ? ਕਿ ਛੇਤੀ ਕਿਸੇ ਤੇ ਭਰੋਸਾ ਕਰ ਲੈਂਦੇ ਸੀਗੇ ਕਿ?
ਨਹੀਂ ਨਹੀਂ ਨਹੀਂ, ਛੇਤੀ ਛੇਤੀ ਨਹੀਂ ਕਰਦੇ ਸੀਗੇ, ਉਹ ਬਹੁਤ ਪਾਰਖੂ ਸੀਗੇ, ਬੜੇ ਪਾਰਖੂ, ਬੋਲਦੇ ਘੱਟ ਸੀਗੇ।
ਅੱਛਾ, ਪਾਰਖੂ ਸੀ। ਹੂੰ।
ਇਹ ਨਹੀਂ ਗਾ ਵੀ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ, ਪਤਾ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਸੀਗਾ। ਅਸੀਂ ਇਹ ਦੁੱਗਰੀ ਵਾਲੇ ਜਿਹੜੇ ਬੰਦੇ ਸੀ ਨਾ, ਉਹਦੇ ਸੱਜਣ ਮਿੱਤਰ, ਇਹ ਉਹਨੂੰ ਉਹਦਾ ਇੰਨਾ ਵੱਡਾ ਨਾਮ ਬਣਨ ਤੋਂ ਬਾਅਦ ਵੀ ਧਨੀ ਤੇ ਕਹਿੰਦੇ ਸੀਗੇ, ਇਹ ਧਨ ਧਨੀ ਕਹਿ ਕੇ ਆਵਾਜ਼ ਮਾਰਦੇ ਸੀ, ਦਫ਼ਤਰ ਜਾ ਕੇ ਵੀ ਧਨੀ ਕਹਿੰਦੇ ਸੀ।
ਹੂੰ। ਜੀ। ਅੱਛਾ, ਜਿਹੜਾ ਨਾਂ ਸੀਗਾ ਪਿੰਡ। ਹੂੰ। ਹੂੰ।
ਉਹ ਫਿਰ ਥੋੜ੍ਹੀ ਜਿਹੀ ਬੇਇੱਜ਼ਤੀ ਮਹਿਸੂਸ ਕਰਦੇ ਵੀ ਪਾਰਟੀ ਬੈਠੇ ਤੋਂ ਵੀ ਆ ਗਏ ਇੱਦਾਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।